ਹਾਂਜੀ, ਵਾਈਂਡ ਅਪ ਕਰ ਦਈਏ ਜੀ। ਕੋਈ ਗੱਲ ਕੋਈ ਹੈ ਤਾਂ ਨਹੀਂ ਕੁਛ ਕਹਿਣ ਵਾਲਾ?
ਨਹੀਂ, ਠੀਕ।
ਚਲ,
ਅੱਛਾ, ਕਿਵੇਂ ਲੱਗੀ ਸਾਰੇ? ਕਿੱਦਾਂ, ਠੀਕ ਹੈ, ਖੁਸ਼ ਆ? ਮੀਟਿੰਗ ਸਹੀ ਠੀਕ ਲੱਗੀ?
ਬਹੁਤ ਵਧੀਆ ਜੀ, ਬਹੁਤ।
ਬਸ ਵਾਹਿਗੁਰੂ
ਇਹ ਹੁਣ ਸਿੱਟੇ ਨਿਕਲਣ ਜੀ, ਸਿੱਟੇ ਨਿਕਲਣ, ਉਪਰਾਲਾ ਬਹੁਤ ਵਧੀਆ।
ਜੀ। ਦੂਸਰੀ ਬੇਨਤੀ, ਜੇ ਜੇਕਰ ਤੁਸੀਂ ਜੇਕਰ ਤੁਸੀਂ ਮੰਨਦੇ ਹੋ ਕਿ ਅੱਜ ਦੀ ਮੀਟਿੰਗ ਆਪਣੀ ਸਾਰਥਕ ਆ, ਪੋਜ਼ੀਟਿਵ ਆ, ਆਪਾਂ ਨੂੰ ਇੱਕ ਚੰਗਾ ਰਸਤਾ ਮਿਲਿਆ ਆ, ਤਾਂ ਫਿਰ ਤੁਸੀਂ ਆਪਣੀ ਇਸ ਕਮੇਟੀ ਨੂੰ, ਜਿੱਦਾਂ ਸਾਡੀ ਕਮੇਟੀ ਦੇ ਵਿੱਚ ਅਸੀਂ ਨਾਂ ਰੱਖਿਆ ਇਨੋਵੇਟਿਵ ਕਮੇਟੀ, ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਨਾਂ ਰੱਖ ਸਕਦੇ ਆ। ਜੇ ਤੁਸੀਂ ਲਾ ਚਾਹੋ ਤਾਂ ਅਗਲੀ ਇਸ ਮੀਟਿੰਗ ਦੇ ਵਿੱਚ ਆਪਣੇ ਮੈਂਬਰਸ਼ਿਪ ਜਿਹੜੀ ਆਪਣੀ ਅੱਗੇ ਹੈਗੀ ਆ, ਕੁਛ ਹੋਰ ਆ ਜਾਣਗੇ, ਕੁਛ ਹੋ ਸਕਦਾ ਰੁਝੇਵਿਆਂ ਕਰ ਨਾ ਵੀ ਆਉਣ, ਤਾਂ ਤੁਸੀਂ ਇਸ ਕਮੇਟੀ ਨੂੰ ਗਠਨ ਸਾਡੇ ਵਾਂਗ ਕਰ ਸਕਦੇ ਆ।
ਮੈਡਮ, ਛੇ ਸੱਤ ਮਹੀਨੇ ਹੋ ਗਏ ਗਏ।
ਕਾਰਨ
ਮੈਡਮ, ਜੇਈ ਸਾਹਿਬ ਨਹੀਂ ਹੁੰਦੇ ਸੀ ਤਾਂ ਕਰਕੇ।
ਮੈਮ, ਇਹਦੇ ਕਰਕੇ ਮੈਂ ਇਹਨੂੰ ਸਸਪੈਂਡ ਕੀਤਾ ਜੀ, ਕੱਲ੍ਹ ਕੀਤਾ।
ਫਿਰ ਸਸਪੈਂਡ ਹੈ ਤਾਂ ਫਿਰ
ਇੱਕ ਇੱਕ ਸੈਕਿੰਡ,
ਇਲੈਕਸ਼ਨ ਕਰਕੇ।
ਇੱਥੇ ਕੀ ਕਰਦਾ ਹੈ?
ਹਾਜ਼ਰੀ ਤਾਂ ਇੱਥੇ ਲੱਗਣੀ ਜੀ।
ਪਰ ਇੱਕ ਸੈਕਿੰਡ ਮੈਂ ਲੈਣਾ ਸਰ।
ਇੱਕ ਇੱਕ ਮਿੰਟ ਰੁਕੋ, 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 ਰੁਕੋ ਜਾਓ।
ਮੈਂ ਨਹੀਂ, ਇੱਕ ਸੈਕਿੰਡ
ਅੱਛਾ, ਜੇਈ ਹੁਣ ਤੁਹਾਡੇ ਕੋਲ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਗਿਆ ਸੀ ਜੇਈ। ਨੰਬਰ ਦੋ ਤੇ ਜਿੱਦਣ ਮੇਰੀ ਮੀਟਿੰਗ ਹੋਵੇ, ਜੇਈ, ਐਸਓ, ਐਰਾ ਵਗੈਰਾ ਜਿੰਨੇ ਤੁਹਾਡੇ ਮੁਲਾਜ਼ਮ ਸਾਰੇ ਇੱਥੇ ਚਾਹੀਦੇ ਆ।
ਜੀ। ਠੀਕ।
ਨਹੀਂ ਹੋਣਗੇ ਤਾਂ ਮੈਂ ਨੋਟਿਸ ਕੱਢੂ ਉਹਨਾਂ ਦਾ, ਠੀਕ ਹੈ ਨਾ?
ਬਿਲਕੁਲ।
ਗੈਰ ਹਾਜ਼ਰੀ ਲਾ ਕੇ ਮੈਂ ਡੀਸੀ ਨੂੰ ਭੇਜ ਦੇਣੀ।
ਜੀ।
ਇੱਥੇ ਚਾਹੀਦੇ ਆ, ਅੱਜ ਵੀ ਹੋਣੇ ਚਾਹੀਦੇ ਸੀ।
ਜੀ।
ਅੱਜ ਐਸਓ ਨੂੰ ਵੀ ਹੋਣਾ ਚਾਹੀਦਾ ਸੀ, ਅੱਜ ਤੁਹਾਡੇ ਜੇ ਇੱਥੇ ਸਾਰੇ ਉਹਨੂੰ ਜੇਈ ਨੂੰ ਵੀ ਹੋਣਾ ਚਾਹੀਦਾ ਸੀ, ਐਸਓ ਨੂੰ ਵੀ ਹੋਣਾ ਚਾਹੀਦਾ, ਇੱਕ ਅੱਧਾ ਮੁਲਾਜ਼ਮ ਹੋਰ। ਤੁਹਾਡਾ ਜ਼ਿੰਮੇਵਾਰੀ ਸਮਝ ਆ ਗਈ? ਤੁਹਾਡੇ ਲੈਵਲ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਆ ਗਈ ਤੇ ਜ਼ਿੰਮੇਵਾਰ ਤੁਸੀਂ ਹੀ ਹੋ, ਤੇ ਮੇਰੇ ਕੋਲੋਂ ਆਸ ਨਾ ਕਰਿਓ ਮੈਂ ਤੁਹਾਨੂੰ ਮਾਫ ਕਰੂੰਗੀ। ਬਹੁਤ ਹੋ ਗਿਆ, ਹਨੀਮੂਨ ਪੀਰੀਅਡ ਗਏ, ਠੀਕ ਹੈ? ਕੰਮ ਕਰੋ ਆਪੋ ਆਪਣਾ। ਦੂਸਰੀ ਗੱਲ ਹੈ, ਤੁਹਾਡਾ ਸੈਨੇਟਰੀ ਇੰਸਪੈਕਟਰ, ਤੁਹਾਨੂੰ ਕਿੰਨੇ ਸ਼ਹਿਰ ਹੈ ਤੁਹਾਡੇ, ਕਿੰਨੀਆਂ ਤੁਹਾਡੇ ਕੋਲ ਕਮੇਟੀਆਂ?
ਹਾਂਜੀ, ਮੇਰੇ ਕੋਲ ਪੰਜ ਕਮੇਟੀਆਂ ਜੀ।
ਕਿਹੜੀਆਂ ਕਿਹੜੀਆਂ?
ਫਿਲੌਰ, ਨੂਰਮਹਿਲ, ਬਿਲਗਾ, ਨਕੋਦਰ ਅਤੇ ਨਾਲ ਜੀ ਆਪਣੇ ਕੋਲ ਗੁਰਾਇਆ ਵੀ।
ਹੂੰ ਨਕੋਦਰ ਤੁਹਾਡੀ ਲੋੜ ਨਹੀਂ ਹੈ, ਤੁਹਾਨੂੰ ਜ਼ਰੂਰਤ ਨਹੀਂ ਉੱਥੇ ਜਾਣ ਦੀ।
ਠੀਕ ਹੈ ਮੈਮ। ਠੀਕ ਹੈ ਮੈਮ।
ਉਹ ਸਾਡਾ ਜਿਹੜਾ ਸੈਨੇਟਰੀ ਇੰਸਪੈਕਟਰ ਬਹੁਤ ਸੋਹਣਾ ਕੰਮ ਕਰੀ ਜਾਂਦਾ,
ਹਾਂਜੀ, ਆਪਣੇ ਹਾਂਜੀ ਚੀਫ ਜੀ, ਹਾਂਜੀ ਰਮਨ ਜੀ, ਠੀਕ ਹੈ ਮੈਮ।
ਰਮਨ ਕਰਦਾ ਕੰਮ ਬਹੁਤ ਸੋਹਣਾ। ਤੁਹਾਡੀ ਜ਼ਰੂਰਤ ਉੱਥੇ ਹੈ ਨਹੀਂ ਸਾਨੂੰ, ਜਾਓ ਨਾ ਜਾਓ, I don't mind.
Thanks ma'am.
ਹੁਣ ਹੋਰ ਕਿਹੜੀ ਆ?
ਹੋਰ ਜੀ ਫਿਲੌਰ।
ਫਿਲੌਰ ਦੇ ਕੋਲ ਦੋ ਹੈਗੇ ਆ,
ਨਹੀਂ ਜੀ ਮੈਮ, ਉਹ ਟ੍ਰਾਂਸਫਰ ਕਰਾ ਕੇ ਆਪਣਾ ਉੱਧਰ ਸਾਹਨੇਵਾਲ ਚਲੇ ਗਏ ਸੀ, ਮੈਂ ਸਿੰਗਲ ਹੀ ਹਾਂ ਮੈਮ।
ਹੁਣ ਤੁਸੀਂ ਸਿੰਗਲ ਹੋ।
ਹਾਂਜੀ ਮੈਮ।
ਹੋਰ ਇਸ ਤੋਂ ਇਲਾਵਾ ਕਿਹੜੀ ਆ?
ਇਸ ਤੋਂ ਇਲਾਵਾ ਮੇਰੇ ਕੋਲ ਗੁਰਾਇਆ ਜੀ ਅਤੇ ਬਿਲਗਾ ਜੀ।
ਓਕੇ,
ਬਿਲਗਾ ਦਾ ਵੀ ਮੇਰਾ ਕੰਮ ਠੀਕ ਚੱਲ ਰਿਹਾ ਆ, ਮੇਰਾ ਕੰਪਲੀਟ, ਹਾਂਜੀ ਹਾਂਜੀ।
ਬਿਲਗਾ ਠੀਕ ਚੱਲ ਰਿਹਾ ਤੁਹਾਡਾ? ਬਿਲਗੇ ਵੀ ਕਿਹੜੀ ਤੁਸੀਂ ਡਿਊਟੀ ਦਿੰਦੇ ਆ?
ਨਹੀਂ ਮੈਮ ਜੀ, ਮੇਰਾ ਰਿਵਰਟ ਹੁੰਦਾ ਹੈ ਜੀ ਉੱਥੇ, ਮੇਰਾ ਵਰਕਆਊਟ ਕਾਫੀ ਅੱਛਾ।
ਮੇਰੀ ਗੱਲ ਸੁਣ ਲਓ, ਤੁਹਾਡੀ ਸ਼ਿਕਾਇਤ ਮੈਨੂੰ ਪਹਿਲੇ ਦਿਨ ਤੋਂ ਆ ਰਹੀ ਹੈ ਕਿ ਤੁਸੀਂ ਇੱਥੇ ਹਾਜ਼ਰ ਨਹੀਂ ਹੁੰਦੇ।
ਠੀਕ ਹੈ। ਠੀਕ ਹੈ ਮੈਮ। ਠੀਕ ਹੈ।
ਅਗਲੇ ਪੰਦਰਾਂ ਦਿਨ ਤੁਸੀਂ ਕਿਸੇ ਹੋਰ ਕਮੇਟੀ 'ਚ ਨਹੀਂ ਜਾਣਾ।
ਠੀਕ ਹੈ। ਠੀਕ ਹੈ ਮੈਮ।
ਕੋਈ ਗੱਲਬਾਤ ਹੋਵੇ ਮੈਨੂੰ ਦੱਸ ਦਿਓ, ਕੋਈ ਤੁਹਾਡੇ 'ਤੇ ਪ੍ਰੈਸ਼ਰਾਈਜ਼ ਤੁਹਾਨੂੰ ਦਬਾਅ ਪੈਂਦਾ ਮੈਨੂੰ।
Thanks ma'am.
ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਸ਼ਹਿਰ ਸਾਰਾ ਸਾਫ਼ ਚਾਹੀਦਾ।
ਠੀਕ ਹੈ ਮੈਮ।
ਕੱਲ੍ਹ ਅੱਗ ਲੱਗੀ ਹੋਈ ਸੀ ਇੱਥੇ ਕੂੜੇ ਨੂੰ, ਉਹਦੇ ਵਾਸਤੇ ਤੁਸੀਂ ਰਿਸਪੋਂਸੀਬਲ ਹੋ, ਸਮਝ ਗਏ ਮੇਰੀ ਗੱਲ?
ਯੈਸ ਮੈਮ, ਮੈਨੂੰ ਆਈ ਸੀ। ਸ਼ੋਰ। ਠੀਕ ਹੈ ਮੈਮ।
ਪੰਦਰਾਂ ਦਿਨ ਮੈਨੂੰ ਤੁਹਾਨੂੰ ਡੇਲੀ ਹਾਜ਼ਰੀ ਚਾਹੀਦੀ ਹੈ। ਇੱਕ ਵੀ ਦਿਨ ਤੁਸੀਂ ਮੈਨੂੰ ਬਿਨਾਂ ਦੱਸੇ ਗੈਰ ਹਾਜ਼ਰ ਹੋਏ,
ਠੀਕ ਹੈ।
Thanks thanks
ਕਹਾਣੀ ਖਤਮ, ਸਮਝ ਗਏ? ਪੰਦਰਾਂ ਦਿਨਾਂ ਦੇ ਵਿੱਚ ਕੂੜਾ ਕਰਕਟ ਜਿੱਥੇ ਜਿੱਥੇ ਕਿਤੇ ਪਏ ਆ ਆਇਡੈਂਟੀਫਾਈ ਕਰੋ ਕਿ ਕੂੜਾ ਕਿੱਥੇ ਸੁੱਟੀਏ ਤਾਂ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ।
ਮੈਂ ਕਲੀਅਰ ਕਰਦਾ। ਠੀਕ ਹੈ। ਠੀਕ ਹੈ ਮੈਮ।
ਠੀਕ ਹੈ? ਜਿੱਥੇ ਬੇਤਹਾਸ਼ਾ ਕੂੜਾ ਚਾਰ ਚੁਫੇਰੇ ਪਿਆ, ਕਿੱਦਾਂ ਸਫਾਈ ਕਰਨੀ, ਕਿਹੜੇ ਸੰਸਾਧਨ ਚਾਹੀਦੇ ਤੁਹਾਨੂੰ, ਕੀ ਤੁਹਾਡੇ ਕੋਲ ਹੈ ਨਹੀਂ, ਉਹ ਤੁਸੀਂ ਈਓ ਸਾਹਿਬ ਤੋਂ ਲੈਣਾ।
ਠੀਕ ਹੈ।
ਤੁਹਾਨੂੰ ਕੋਈ ਸਾਧਨ ਚਾਹੀਦੇ, ਤੁਹਾਡੇ ਕੋਲ ਰੰਬੇ, ਦਾਤੀਆਂ, ਕਹੀਆਂ, ਐਰਾ ਵਗੈਰਾ ਕਿਸੇ ਵੀ ਚੀਜ਼ ਦੀ ਕਮੀ ਆ ਤੇ ਈਓ ਸਾਹਿਬ ਨੂੰ ਦੱਸ ਦਿਓ, ਤੁਹਾਨੂੰ ਪੂਰਾ ਕਰਨਗੇ।
ਹਾਂਜੀ ਹਾਂਜੀ। ਠੀਕ ਹੈ।
ਈਓ ਸਾਹਿਬ ਤੁਹਾਡੇ ਕੋਲ ਪੂਰਾ ਨਾ ਹੋਵੇ ਤਾਂ ਮੈਨੂੰ ਦੱਸ ਦਿਓ।
ਸ਼ੋਰ।
ਠੀਕ
ਠੀਕ ਹੈ? ਕੁਛ ਜਿਹੜੀਆਂ ਪਾਈਪਾਂ ਤੁਹਾਡੀਆਂ ਸੀਵਰ ਦੀਆਂ ਬਲੌਕ ਨੇ, ਸੁਪਰ ਸਕਸ਼ਨ ਮਸ਼ੀਨ ਮੈਂ ਤੁਸੀਂ ਲਿਖੋ ਆਪਣੇ ਨੂੰ ਹੈੱਡ ਆਫਿਸ ਨੂੰ ਲਿਖ ਦਿਓ, ਤੁਹਾਨੂੰ ਉੱਥੋਂ ਲੈ ਦਿਓ।
ਜੀ। ਲੈ ਜੀ। ਨਹੀਂ, ਅਸੀਂ ਉਹ ਮਤਾ ਵੀ ਪਾਸ ਹੋ ਗਿਆ ਹੈਗਾ, ਉਹਦਾ ਟੈਂਡਰ ਲਗਾਉਣਾ, ਐਸ ਓ ਸਾਹਿਬ ਆ ਜਾਣ, ਐਸ ਓ ਦਾ ਟੈਂਡਰ।
ਸੁਪਰ ਸਕਸ਼ਨ ਮਸ਼ੀਨ ਦਾ ਹੋ ਗਿਆ?
ਹਾਂਜੀ ਹਾਂਜੀ, ਜੈਟਿੰਗ ਕਮ ਸੁਪਰ ਸਕਸ਼ਨ ਦਾ। ਹਾਂਜੀ
ਨਹੀਂ, ਉਹ ਤਾਂ ਉਹ ਤਾਂ ਪਤਾ ਮੈਂ ਉਹ ਜਿੰਨੀ ਦੇਰ ਉਹ ਤਾਂ ਜਦੋਂ ਹੋਊਗਾ ਉਦੋਂ ਹੋਊਗਾ।
ਹਾਂਜੀ।
ਇਨ ਬਿਟਵੀਨ ਤੁਸੀਂ ਡੇਲੀ ਬੇਸ ਤੇ ਤੁਹਾਨੂੰ ਸੁਪਰ ਸਕਸ਼ਨ ਮਸ਼ੀਨ ਮਿਲ ਜਾਂਦੀ ਹੈ।
ਉਹ ਮੈਂ ਜੀ ਨਕੋਦਰ ਤੋਂ ਮੰਗਵਾ ਲਈ ਦੀ ਹੈ, ਇੱਕ ਸ਼ਾਹਕੋਟ ਹੈਗੀ, ਮੈਂ ਉੱਥੋਂ ਵੀ ਮੰਗਵਾਈ ਹੈਗੀ ਪਿਛਲੇ।
ਸ਼ਾਹਕੋਟ ਵਾਲੀ ਮੰਗਾ ਲਓ, ਸ਼ਾਹਕੋਟ ਵਾਲੀ ਦੁਬਾਰਾ ਮੰਗਾ ਲਓ।
ਜੀ
ਨਕੋਦਰ ਦਾ ਤਾਂ ਸਰਦਾ ਹੀ ਨਹੀਂ, ਵੱਡਾ ਸ਼ਹਿਰ ਆ।
ਜੀ ਜੀ।
ਸ਼ਾਹਕੋਟ ਵਾਲੀ ਦੁਬਾਰਾ ਮੰਗਾਓ।
ਠੀਕ ਹੈ ਜੀ।
ਜਿੰਨੀਆਂ ਚੀਜ਼ਾਂ ਅੱਜ ਜਿੱਥੋਂ ਜਿੱਥੋਂ ਤੁਹਾਨੂੰ ਨੋਟਿੰਗਸ ਅੱਜ ਮਿਲੀਆਂ, ਲਿਖੀਆਂ ਹੋਈਆਂ ਨੇ, ਉਹਨੂੰ ਸਾਰੇ ਨੂੰ ਕਲੀਅਰ ਕਰ ਦਿਓ।
ਜੀ, ਹਾਂ, ਲਿਖਿਆ ਠੀਕ ਜੀ।
ਠੀਕ ਹੈ? ਇਸ ਤੋਂ ਇਲਾਵਾ ਤੁਸੀਂ ਸ਼ਹਿਰ ਦਾ ਕੂੜੇ ਦਾ ਤੁਹਾਡਾ ਹੋ ਗਿਆ।
ਠੀਕ ਹੈ ਮੈਮ।
ਤੀਸਰਾ ਤੁਹਾਡਾ ਡਰੱਗਸ ਦਾ ਜਿਹੜਾ ਹੈਗਾ, ਕੱਲ੍ਹ ਡੀ ਸੀ ਸਾਹਿਬ ਨੂੰ ਮੈਂ ਨੋਟ ਕਰਵਾ ਦਿੱਤਾ ਸੀ ਪਰਸੋਂ। ਉੱਥੇ ਤੁਹਾਡੇ ਜੰਡਿਆਲਾ ਵੀ ਆਉਂਦਾ ਆ, ਉੱਥੇ ਬਿਲਗਾ ਵੀ ਆਉਂਦਾ। ਉਹਨਾਂ ਨੂੰ ਕਹਿ ਦਿੱਤਾ ਸੀ ਵੀ ਜਲ ਜੰਡਿਆਲੇ ਵਾਲੇ ਜੰਡਿਆਲੇ ਜਾਣ, ਬਿਲਗੇ ਵਾਲੇ ਬਿਲਗੇ ਜਾਣ, ਤੇ ਜਿਹੜੇ ਇੱਥੇ ਵਾਲੇ ਆ ਉਹ ਐਸ ਐਚ ਓ ਸਾਹਿਬ ਤੁਸੀਂ ਉੱਤੇ ਕੰਟਰੋਲ ਕਰਨਾ। ਠੀਕ ਹੈ? ਕੋਈ ਵੀ ਉੱਥੇ ਸਵੇਰ ਦੇ ਜਿਹੜੇ ਦੋ ਘੰਟੇ ਹੈਗੇ ਆ, ਉਹਨਾਂ ਤੋਂ ਇਲਾਵਾ ਕੋਈ ਵੀ ਡਰੱਗੀ ਨਜ਼ਰ ਆ ਜਾਵੇ, ਚੱਕ ਕੇ ਅੰਦਰ ਦੇ ਦੇਣਾ। ਠੀਕ ਹੈ? ਇਹ ਤੁਸੀਂ ਦੇਖਣਾ। ਬਾਕੀ ਯੰਗ ਮੈਨ ਨੇ ਤੁਹਾਨੂੰ ਥੋੜ੍ਹਾ ਜਿਹਾ ਕਿਹਾ, ਹੂਟਰ ਵਗੈਰਾ ਸ਼ਹਿਰ ਦੇ ਅੰਦਰ ਵੀ ਥੋੜ੍ਹੀ ਬਹੁਤੀ ਤੁਸੀਂ ਕਰ ਦਿਓ। ਠੀਕ ਹੈ? ਐਸ ਡੀ ਓ ਸਾਹਿਬ ਲੇਟ ਹੋਏ।
Court case.
Okay okay ਜੀ। ਅੱਛਾ, ਕੂੜੇ ਦਾ ਹੋ ਗਿਆ, ਟ੍ਰੈਫਿਕ ਦਾ ਸਾਡਾ ਹੱਲ ਹੋ ਜਾਊਗਾ। ਟ੍ਰੈਫਿਕ ਦੇ ਵਿੱਚ ਸਟਰੀਟ ਲਾਈਟਸ ਦਾ ਉਹ ਬਕਾਇਦਾ ਅਸੀਂ ਨਿਸ਼ਾਨਦੇਹੀ ਕਰਾਂਗੇ ਕਿ ਕਿੱਥੇ ਕਿੱਥੇ ਲਾਈਟਾਂ ਦੀ ਜ਼ਰੂਰਤ ਆ। ਵੱਡੇ ਪੋਲ ਬਕਾਇਦਾ ਬਹੁਤ ਵਧੀਆ ਤਰੀਕੇ ਦੇ ਨਾਲ ਲਾਈਟਿੰਗ, ਪਹਿਲਾਂ ਨਿਸ਼ਾਨਦੇਹੀ ਹੋਏਗੀ, ਪੁਆਇੰਟ ਈਓ ਸਾਹਿਬ ਉਹਨੇ ਜਿੱਥੇ ਜਿੱਥੇ ਲਾਈਟਾਂ ਲੱਗਣੀਆਂ, ਵੱਡੀਆਂ ਲਾਈਟਾਂ, ਉਹਨਾਂ ਦੇ ਪੁਆਇੰਟ ਨਿਸ਼ਾਨਦੇਹੀ ਕਰਕੇ ਰੱਖ ਦੇਖੋ ਕਿ ਕਿੱਥੇ ਕਿੱਥੇ ਲਾਈਟਾਂ ਨੂੰ ਲੱਗਣ ਦੀ ਜ਼ਰੂਰਤ ਆ।
ਜੀ। ਠੀਕ ਹੈ
ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ, ਸ਼ਹਿਰਾਂ ਸ਼ਹਿਰ ਦੇ ਅੰਦਰਲੇ ਪਾਸੇ ਵੱਡੀਆਂ ਲਾਈਟਾਂ ਲਾਉਣੀਆਂ, ਫਲੱਡ ਲਾਈਟਾਂ ਲਾਓ, ਜਿਹਦੇ ਨਾਲ ਤੁਹਾਡਾ ਘੱਟੋ ਘੱਟ ਨਹੀਂ ਤਾਂ ਦੋ ਦੋ ਸੌ ਮੀਟਰ ਤੱਕ ਤੁਹਾਡਾ ਰੋਸ਼ਨ ਹੋ ਜਾਵੇ ਚਾਰ ਚੁਫੇਰਾ ਸਾਰਾ।
ਜੀ। ਜੀ ਜੀ। ਠੀਕ ਜੀ।
ਠੀਕ ਹੈ ਨਾ?
ਠੀਕ ਜੀ ਜੀ।
ਚਾਲੀ ਲੱਖ ਰੁਪਇਆ ਬਹੁਤ ਹੁੰਦਾ। ਠੀਕ ਨਾ? ਤੁਸੀਂ ਚਾਲੀ ਲੱਖ ਦੇ ਵਿੱਚ ਪੰਜਾਹ ਲਾਈਟਾਂ ਲਾ ਜਾਓ, ਸੱਠ ਲਾਈਟਾਂ ਲਾ ਜਾਓ ਵੱਡੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਗਲੀਆਂ 'ਚ ਰਹਿਣ ਦੀ ਸਾਨੂੰ ਕਿਤੇ ਜ਼ਰੂਰਤ ਪੈ ਜਾਊ।
ਜੀ। ਠੀਕ ਹੈ ਜੀ।
ਠੀਕ ਆ? ਉਹ ਤੁਸੀਂ ਇਹ ਕਰ ਲਓ। ਠੀਕ ਆ? ਇਸ ਤੋਂ ਇਲਾਵਾ ਸਾਡਾ ਜਿਹੜਾ ਹੁਣ ਇਹ ਹੋ ਗਿਆ, ਪੀ ਡਬਲਿਊ ਡੀ ਨਾਲ ਹੋ ਗਈ, ਸਾਡਾ ਰਾਬਤਾ ਹੋ ਗਿਆ। ਸੀਵਰ ਬੋਰਡ ਦਾ ਜਿਹੜਾ ਹੈਗਾ, ਤੁਸੀਂ ਸੀਵਰ ਬੋਰਡ ਤੋਂ ਨਾ, ਵਾਟਰ ਸਪਲਾਈ ਦਾ ਸਾਨੂੰ ਡੇਢ ਕਰੋੜ ਰੁਪਇਆ ਆਇਆ ਪਿਆ, ਜਿਹਦਾ ਟੈਂਡਰ ਲੱਗਾ, ਮੇਰੇ ਖਿਆਲ ਅੱਜ ਕੱਲ੍ਹ 'ਚ ਖੁੱਲ੍ਹਣ ਵਾਲਾ।
ਤੇਰਾਂ ਤਰੀਕ, ਅਗਲੀ ਤੇਰਾਂ ਤਰੀਕ ਨੂੰ ਸਾਡਾ ਟੈਂਡਰ ਖੁੱਲੂਗਾ। ਉਹ ਕੰਮ ਜਿਹੜਾ ਆ ਉਹ ਵਾਟਰ ਸੈਨੀਟੇਸ਼ਨ ਵਾਲੇ ਕਰਨਗੇ ਔਰ ਈਓ ਸਾਹਿਬ, ਤੁਸੀਂ ਵਾਟਰ ਸੈਨੀਟੇਸ਼ਨ ਦਾ ਮਤਾ ਪਾ ਕੇ ਡਿਪਾਰਟਮੈਂਟ ਦੇ ਹਵਾਲੇ ਕਰ ਦਿਓ, ਤੁਹਾਡੇ ਸਾਂਭਣ ਦਾ ਨਹੀਂ ਹੈ ਇਹ।
ਠੀਕ ਹੈ।
ਠੀਕ ਹੈ ਨਾ? ਡਿਪਾਰਟਮੈਂਟ ਸੰਭਾਲੇਗਾ। ਵਾਟਰ ਵਾਟਰ ਸੈਨੀਟੇਸ਼ਨ ਜਿਹੜੀ ਆ, ਉਹ ਇਹਨਾਂ ਨੇ ਹਜੇ ਤੁਹਾਡੇ ਕੋਲੋਂ ਲੈਣੀ ਨਹੀਂ ਜਿੰਨੀ ਦੇਰ ਗਲਾਡਾ ਤੁਹਾਡੇ ਹਵਾਲੇ ਨਹੀਂ ਕਰ ਦਿੰਦਾ, ਕਿਉਂਕਿ ਗਲਾਡਾ ਨੇ ਹਜੇ ਤੁਹਾਨੂੰ ਬਾਈ ਲਾਅ ਤੁਹਾਨੂੰ ਦਿੱਤਾ ਨਹੀਂ ਹੈ।
ਠੀਕ ਹੈ। ਹਾਂ, ਨਹੀਂ ਦਿੱਤਾ।
ਉਹਨੂੰ ਅਸੀਂ ਠੀਕ ਕਰ ਲੈਂਦੇ, ਠੀਕ ਕਰਕੇ ਤਾਂ ਫਿਰ ਅਸੀਂ ਤੁਹਾਨੂੰ ਉਹ ਉਹ ਡੀ ਸੀ ਸਾਹਿਬ ਕਰਨਗੇ ਤਾਂ ਤਾਂ ਹੋਊਗਾ ਨਾ।
ਠੀਕ।
ਓਕੇ।
ਹਾਂ, ਤੇ ਉਹ ਤੁਸੀਂ ਇਹਨੂੰ ਫਿਲਹਾਲ ਤੁਸੀਂ ਪਾਣੀ ਦਾ ਦੇ ਦਿਓ ਇਹਨਾਂ ਨੂੰ। ਟੈਂਡਰ ਖੁੱਲ੍ਹੇਗਾ, ਪਾਣੀ ਦੇ ਉੱਤੇ ਕੰਮ ਕਰਨਗੇ। ਮੈਂ ਮੁਹੱਲਿਆਂ ਦੇ ਵਿੱਚ ਦੇਖਿਆ ਸੀ ਉਸ ਦਿਨ ਡੀ ਸੀ ਸਾਹਿਬ ਦੇ ਨਾਲ ਕਿ ਗੰਦੇ ਪਾਣੀ ਦੇ ਵਿੱਚ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਆ, ਉਹਨਾਂ ਨੇ ਆਟੋਮੈਟਿਕਲੀ ਸੱਕ ਕਰਨਾ ਹੀ ਕਰਨਾ।
ਠੀਕ।
ਤੁਸੀਂ ਕਿਤੇ ਨਾ ਕਿਤੇ ਤਾਂ ਕਮਜ਼ੋਰੀ ਹੁੰਦੀ ਆ ਨਾ ਪਾਈਪਾਂ ਦੀ, ਉਹ ਉਹਨਾਂ ਨੇ ਸੱਕ ਕਰਕੇ ਗੰਦਾ ਪਾਣੀ, ਅੱਗੋਂ ਬਰਸਾਤ ਆਉਣ ਵਾਲੀ ਆ। ਇਹਦੇ 'ਤੇ ਥੋੜ੍ਹਾ ਜਿਹਾ ਤੁਸੀਂ ਸਾਰਾ, ਕਿਉਂਕਿ ਉਹ ਪ੍ਰੋਜੈਕਟ ਵੀ ਜਿਹੜਾ ਤੁਹਾਡਾ ਹੈਗਾ, ਉਹ ਜਿੱਥੇ ਨਹੀਂ ਪਾਈਪਾਂ ਹੈਗੀਆਂ ਤੁਸੀਂ ਉੱਥੇ ਪਾਉਣੀਆਂ ਔਰ ਜਿੱਥੇ ਗੰਦੇ ਪਾਣੀ ਦੇ ਜ਼ਿਆਦਾ ਤੁਹਾਡਾ ਲੱਗਦਾ ਹੈ ਕਿ ਵੀ ਡੈਮੇਜ ਹੈ, ਉਹ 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 ਤੁਸੀਂ ਉਹ ਅੰਦਰ ਕਰਨਾ।
ਠੀਕ ਹੈ ਜੀ। ਜੀ। ਜਿੱਦਾਂ ਬਾਹਰ ਮੇਨ ਪਾਈਪ ਤੋਂ ਅੱਠ ਅੱਠ ਪਾਈਪਾਂ ਅੰਦਰ ਨੂੰ ਗਈਆਂ, ਉਹ ਸਾਰੀਆਂ ਰਿਮੂਵ ਕਰ
ਤੁਸੀਂ ਇੱਕ ਮਤਾ ਪਾ ਕੇ ਟੋਟਲ ਜਿਹੜੀ ਵਾਟਰ ਸਪਲਾਈ ਇਹਨਾਂ ਦੇ ਹਵਾਲੇ ਕਰ ਦਿਓ।
ਵਾਟਰ ਸਪਲਾਈ ਇਹਨਾਂ ਨੂੰ।
ਇਹ ਇਹਨਾਂ ਨੂੰ ਪੁੱਛ ਲਓ ਕਿ ਕੀ ਜ਼ਰੂਰਤ ਹੈ ਇਹਨਾਂ ਨੂੰ, ਐਕਸੀਅਨ ਸਾਹਿਬ ਨਾਲ ਗੱਲ ਕਰ ਲਿਓ, ਠੀਕ ਹੈ ਨਾ? ਗੱਲ ਕਰਕੇ ਤੁਸੀਂ ਫਿਲਹਾਲ ਵਾਟਰ ਸਪਲਾਈ ਲੈ ਲਓ। ਫਿਰ ਸਾਡੇ ਕੋਲ ਗਲਾਡਾ ਵਾਲੇ ਬੈਠੇ ਆ ਅਤੇ ਤੁਸੀਂ ਸਰ ਆਪਾਂ ਕੱਲ੍ਹ ਮਿਲ ਰਹੇ ਹਾਂ, ਠੀਕ ਹੈ?
ਜੀ ਜੀ ਮੈਮ। ਜੀ।
ਤੁਸੀਂ ਵੀ ਮੇਰੀ ਤੁਹਾਨੂੰ ਕੱਲ੍ਹ ਮੈਂ ਉੱਥੇ ਕਰ ਦੂੰਗੀ ਕਿ ਵੀ ਤੁਸੀਂ ਇਹਨੂੰ ਸੀਵਰ ਬੋਰਡ ਨੂੰ ਦੇ ਦਿਓ।
ਠੀਕ ਹੈ ਜੀ।
ਪੇਮੈਂਟ ਵੀ ਜਿਹੜੀ ਰਹਿਣੀ ਸੀਵਰ ਬੋਰਡ ਨੂੰ ਦਿਓ, ਆਪਣਾ ਟੈਂਡਰ ਲਾਉਣ, ਤੁਸੀਂ ਸੀਵਰ ਬੋਰਡ ਦੇ ਹਵਾਲੇ ਕਰ ਦਿਓ।
ਹਾਂਜੀ ਹਾਂਜੀ, ਕੋਈ ਇਸ਼ੂ ਨਹੀਂ ਮੈਮ। ਠੀਕ ਹੈ ਜੀ।
ਅੱਗੋਂ ਵੀ ਜਿਹੜੀਆਂ ਸਾਡੀਆਂ ਚੀਜ਼ਾਂ ਹੈਗੀਆਂ ਅਤੇ ਉਹ ਅਸੀਂ ਫਿਰ ਸੈਟਲ ਕਰ ਲਾਂਗੇ ਗ੍ਰਾਂਟਾਂ ਨਾਲ ਹੀ ਕਰਨਾ।
ਰਾਈਟ।
ਆਹ ਤਾਂ ਤੁਸੀਂ ਦਿਓਗੇ ਪੈਸੇ, ਇਹ ਤਾਂ ਮੇਕ ਸ਼ੋਰ ਕਿ ਤੁਹਾਨੂੰ ਹੀ ਦੇਣੇ ਪੈਣੇ ਆ, ਅਸੀਂ ਇਹਦੇ ਵਿੱਚ ਆਉਣਾ ਹੀ ਨਹੀਂ ਹੈ।
ਜੀ ਜੀ। ਜੀ ਜੀ।
ਅੱਗੋਂ ਫਿਰ ਸਾਨੂੰ ਜ਼ਰੂਰਤ ਪਊਗੀ ਜਿਹੜੀ ਗ੍ਰਾਂਟਾਂ ਦੀ, ਫਿਰ ਅਸੀਂ ਉਹ ਲੈ ਲਾਂਗੇ, ਠੀਕ ਹੈ ਨਾ?
ਠੀਕ ਹੈ ਜੀ।
ਐਮਈ ਸਾਹਿਬ, ਤੁਸੀਂ ਚੱਕਰ ਚੁੱਕਰ ਮਾਰ ਕੇ ਇੱਥੇ ਥੋੜ੍ਹਾ ਬਹੁਤਾ ਹਾਲਾਤ ਦੇਖ ਜਾਇਆ ਕਰੋ ਜੀ, ਹੈਂ। ਨਕਸ਼ੇ ਵਗੈਰਾ ਪਾਸ ਪੂਸ ਹੋਣ ਵਾਲਾ ਕੁਛ ਨਾ ਕੁਛ ਸਮਥਿੰਗ। ਤੁਸੀਂ ਆਪਣੇ ਕਹੋ ਉਹਨੂੰ ਐਸਓ ਨੂੰ ਕਿ ਸਮਾਂ ਦੇਵੇ ਇੱਥੇ ਪੂਰਾ। ਕਿਹੜਾ ਐਸਓ ਤੁਹਾਡੇ ਕੋਲ? ਕਮਲਪ੍ਰੀਤ?
ਉਹੀ
ਕਮਲਪ੍ਰੀਤ ਹੈ ਜੀ।
ਕਿੰਨੇ ਦਿਨ ਹੈ ਉਹਦੇ ਇੱਥੇ?
ਹੈ ਤਾਂ ਜੀ ਹਫ਼ਤੇ 'ਚ ਇੱਕ ਦਿਨ ਤਾਂ ਆਵੇ।
ਇੱਕ ਕਿਉਂ ਆਵੇ ਬਈ?
ਨਹੀਂ, ਉਹ ਪੰਜ ਕਮੇਟੀਆਂ
ਪੰਜ ਕਿ ਉਹਦੇ ਤੋਂ ਵੀ ਪੰਜ ਹੈ ਜੀ, ਮੇਰੇ ਤੋਂ ਵੀ ਪੰਜ ਹੈ ਜੀ।
ਤੁਹਾਡਾ ਕਰ ਦਿੰਦੇ, ਸੈਟਲ ਕਰ ਦੇਣਾ ਸਾਰਾ। ਤੁਸੀਂ ਜਿਹੜੀਆਂ ਪੰਜ ਕਮੇਟੀਆਂ ਬਿਲਗੇ ਨੂੰ ਉਹਦੀ ਜ਼ਰੂਰਤ ਨਹੀਂ, ਇੱਥੋਂ ਕਰਾ ਲਿਆ ਕਰੋ ਆ ਕੇ।
ਜੀ, ਠੀਕ ਜੀ।
ਇੱਥੇ ਤਾਂ ਤੁਸੀਂ ਮੈਨੇਜ ਕਰ ਸਕਦੇ ਨਾ।
ਮੈਂ ਤਾਂ ਇੱਥੇ ਰਹਿੰਦਾ ਜੀ, ਮੈਨੂੰ ਪਿਛਲੀ ਤਿੰਨ ਜਨਵਰੀ ਦਾ ਮੈਂ ਲੂਹੀਆਂ ਗਿਆ ਜੀ।
ਨਹੀਂ ਨਹੀਂ ਨਹੀਂ, ਜਿਹੜਾ ਤੁਹਾਡਾ ਐਸਓ ਆ, ਸੁਣ, ਜਿਹੜਾ ਤੁਹਾਡਾ ਐਸਓ ਆ,
ਸਾਨੂੰ ਦੋਨਾਂ ਨੂੰ ਇੱਕ ਦਿਨ ਦੇ ਦਿਓ, ਕੋਈ ਗੱਲ ਨਹੀਂ,
ਜੀ।
ਉਹ ਉਹਦੇ ਦੋ ਦਿਨ ਬਣਦੇ ਆ ਇੱਧਰ।
ਜੀ ਹਾਂ, ਬਿਲਗਾ ਤੋਂ ਨੂਰਮਹਿਲ।
ਤੁਸੀਂ ਉਹਨੂੰ ਜਿੱਥੇ ਵੀ ਬਿਠਾਉਣਾ, ਦੋ ਦਿਨ ਇੱਕ ਥਾਂ ਬਿਠਾ ਲਓ,
ਇੱਕੋ ਕੰਮ ਕਰਾ ਲਓ।
ਠੀਕ ਹੈ।
ਸਮਝ ਰਹੇ ਨਾ? ਤੁਹਾਡਾ ਨਿੱਕਾ ਨਿੱਕਾ ਨੇੜੇ ਨੇੜੇ ਤਾਂ ਹੈਗਾ। ਜੇ ਤੁਸੀਂ ਨੂਰਮਹਿਲ ਬੈਠੇ ਆ ਤਾਂ ਇੱਥੇ ਬਿਠਾ ਲਓ, ਬਿਲਗੇ ਵਾਲਾ ਕੰਮ ਵੀ ਇੱਥੋਂ ਲੈ ਲਓ, ਬਿਲਗੇ ਵਾਲਾ ਕੰਮ ਵੀ ਇੱਥੋਂ ਲੈ ਲਓ।
ਹਾਂਜੀ। ਨਹੀਂ, ਮੈਂ ਬੈਠੇ ਨਹੀਂ ਇੱਥੇ, ਨੂਰਮਹਿਲ ਹੀ ਬੈਠੂੰਗਾ ਮੈਂ। ਠੀਕ ਜੀ।
ਅਤੇ ਜੇ ਬਿਲਗੇ ਬੈਠੇ ਆ ਤਾਂ ਉੱਥੇ ਬੁਲਾ ਲਓ, ਨੂਰਮਹਿਲ ਦਾ ਕੰਮ ਵੀ ਉੱਥੇ ਲੈ ਲਓ।
ਜੀ ਜੀ
ਦੋ ਦਿਨ ਪੱਕੇ ਕਰ ਦਿਓ ਉਹਦੇ। ਨਹੀਂ ਕਰਦਾ, ਲਿਖ ਕੇ ਭੇਜ ਦਿਓ ਉਹਦੇ ਖਿਲਾਫ, ਠੀਕ ਹੈ?
ਠੀਕ ਠੀਕ ਹੈ ਜੀ।
ਕਿਸੇ ਦੀ ਕੋਈ ਇੱਥੇ ਰਿਆਇਤ ਨਹੀਂ ਹੈਗੀ। ਹੋਰ ਕਿਹੜਾ ਮਹਿਕਮਾ ਰਹਿ ਗਿਆ ਸਾਡਾ? ਹਾਂਜੀ, ਆਪਣਾ ਨੈਬ ਸਾਹਿਬ, ਅਸੀਂ ਜਿਹੜੇ ਸਿੱਧ ਸਿੱਧ ਮੁਸਤੱਦੀ ਤੇ ਜਾਗੋ ਸੰਘਾ, ਉਹ ਬਿਲਕੁਲ ਨੇੜੇ ਆ।
ਕਈ
ਆਪਾਂ ਉਹਦਾ ਇੱਕ ਤੁਸੀਂ ਨਾ ਕੀ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ ਕਿ ਅਸੀਂ ਹੱਦਬੰਦੀ ਵਧਾਉਣੀ ਕਿੱਦਾਂ ਹੈ।
ਇੱਕੋ ਵਾਰੀ ਹੋ ਜਾਵੇ।
ਉਹ ਤਾਂ ਇਸ ਤਰ੍ਹਾਂ ਦੀ ਜਿਹੜੀ ਸੰਬੰਧਿਤ
ਪਟਾਲਾ ਦੀ ਵੀ ਕੁਛ ਏਰੀਆ ਵਾ, ਸਾਡੀਆਂ ਵੋਟਾਂ ਹੈਗੀਆਂ ਉੱਥੇ।
ਸਾਡਾ ਪੀਡੀਐਮ ਕਾਲਜ ਪੈਂਦਾ, ਵੋਟਾਂ ਆ ਉੱਥੇ ਕੋਟਲਾ ਮਹੱਲਾ।
ਵੋਟਾਂ ਨੂਰਮਹਿਲ ਦੀਆਂ ਵਾ, ਏਰੀਆ ਪੜਾਲਾਂ ਦਾ ਹੈਗਾ ਵਾ, ਇਦਾਂ ਦੀਆਂ ਕਈ ਸਮੱਸਿਆ।
ਉਹਨੂੰ ਸ਼ਾਮਲ ਕਰ ਲਓ।
ਉਹਦਾ ਜੀ ਨਹੀਂ ਜੀ, ਇਸ ਤਰ੍ਹਾਂ ਹੁੰਦੀਆਂ ਨੇ ਜਿਹੜਾ ਪੰਚਾਇਤਾਂ ਨੇ
ਉਹ ਫਿਰ ਵੋਟਾਂ ਕਿੱਦਾਂ ਬਣੀਆਂ ਇੱਥੇ ਦੀਆਂ?
ਉਹ ਬਸ ਬਣੀਆਂ ਨਹੀਂ।
ਉਹਦੇ ਪੰਜਾਹ ਕਨੈਕਸ਼ਨ ਚੱਲਦੇ ਜੀ ਪਾਣੀ ਦੇ, ਕੋਈ ਬਿੱਲ ਨਹੀਂ ਲਿਆ ਜਾ ਰਿਹਾ।
ਸਾਡੀ ਵਾਟਰ ਸਪਲਾਈ ਚੱਲਦੀ ਆ ਸਭ ਬਸ ਠੀਕ।
ਹਾਂ, ਇੱਕ ਹੋਰ ਗਲਾਡਾ ਨੂੰ ਇੱਕ ਤੁਸੀਂ ਉਹਨਾਂ ਨੂੰ ਪੁੱਛੋ ਵੀ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਤੁਸੀਂ ਸੀਵਰ ਕਿਸ ਬੇਸ ਤੇ ਪਾਇਆ ਸੀ?
ਜੀ। ਜੀ।
ਉਹ ਮੁੰਡੇ ਦਾ ਪੁਆਇੰਟ ਹੈ ਔਰ ਅਸੀਂ ਮੈਂ ਵੀ ਜਾਣਨਾ ਚਾਹੁੰਦੀ ਹਾਂ
ਹਾਂਜੀ।
ਬਿਲਕੁਲ ਸਹੀ।
ਕਿ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਕਿਸ ਬੇਸ ਤੇ ਸੀਵਰ ਪਾਇਆ ਸੀ?
ਸਟਰੀਟ ਲਾਈਟ ਵੀ ਹੈ ਸ਼ਾਇਦ।
ਜੇ ਸੀਵਰ ਪਾਇਆ ਸੀ ਤਾਂ ਫਿਰ ਬਾਕੀ ਡਿਵੈਲਪਮੈਂਟ ਕਿਉਂ ਨਹੀਂ ਕੀਤੀ?
ਜੀ।
ਠੀਕ ਹੈ ਨਾ?
ਠੀਕ ਹੈ।
ਉੱਥੇ ਆਪਾਂ ਪੈਸੇ ਲਾ ਰਹੇ ਹਾਂ।
ਠੀਕ ਹੈ ਜੀ।
ਜਿੰਨੇ ਕੁ ਵੀ ਲਾਏ ਹੁਣ ਤੱਕ ਉਹ ਲੋਕ ਨਰਕ
ਅੱਠ ਨੌ ਸਾਲ ਤੋਂ ਬਾਅਦ ਸ਼ਿਵ ਵਿਹਾਰ ਕਲੋਨੀ ਦੇ ਲੋਕਾਂ ਨੂੰ ਇੰਟਰਲੋਕਿੰਗ ਟਾਈਲ ਮਿਲੀ ਹੈ, ਉਹ ਵੀ ਜਿਹਨੇ ਜਿਹਨੇ ਥੋੜੀ ਮਦਦ ਮੇਰੇ ਸੁਣਨ ਚ ਆਇਆ ਸੀ ਤੁਸੀਂ ਕੀਤੀ ਸੀ, ਬਾਕੀ ਕਈ ਲੋਕਾਂ ਨੇ ਪੱਲਿਓਂ ਪੈਸੇ ਪਾਏ ਸੀ।
ਅਸੀਂ
ਮੈਂ ਵੀਡੀਓ ਬਣਾਈ ਸੀ।
ਕਰੇ ਜਾਂਦੇ, ਅਸੀਂ ਵੀ ਕਰ ਰਹੇ ਹਾਂ, ਉਹ ਵੀ ਕਰ ਰਹੇ ਆ, ਮਤਲਬ ਹੁਣ
ਜਿੱਥੇ ਜਿੱਥੇ ਲੋਕਾਂ ਦੇ ਘਰ ਨਹੀਂ ਹੈਗੇ, ਜਿਨ੍ਹਾਂ ਕੋਲ ਸਮਰੱਥ ਨਹੀਂ ਹੈਗਾ ਪੈਸੇ ਦੇਣ ਦਾ, ਉੱਥੇ ਇੰਟਰਲੋਕਿੰਗ ਹੈ ਨਹੀਂ। ਜਿੱਦਾਂ ਡਬਲ ਲੇਨ ਦੇ ਵਿੱਚ ਸਿੰਗਲ ਸਾਈਡ ਤੇ ਇੰਟਰਲੋਕਿੰਗ ਹੈ, ਦੂਜੀ ਸਾਈਡ ਤੇ ਹੈ ਹੀ।
ਬਸ ਆਪਾਂ ਹੁਣ ਬੈਠਣ ਲੱਗ ਪਏ ਆ, ਸਾਰੇ ਕਰ ਲਾਂਗੇ।
Thank you.
ਉਹ ਪੁੱਛੋ ਇਹਨਾਂ ਨੂੰ ਗਲਾਡਾ ਨੂੰ ਚਿੱਠੀ ਪਾ ਕੇ ਕਿਸ ਬੇਸ ਤੇ ਉੱਥੇ ਸੀਵਰ ਪਿਆ। ਜੇ ਸੀਵਰ ਪਾਇਆ ਤਾਂ ਫਿਰ ਡਿਵੈਲਪਮੈਂਟ ਕਿਉਂ ਨਹੀਂ ਹੋਈ?
ਮੈਡਮ, ਅੱਡੇ ਨੂੰ ਖੰਡਰ ਬਣਾਉਣ ਨੂੰ ਫਿਰਦੇ ਆ, ਉਹ ਅੱਡੇ ਦੀ ਬੋਲੀ ਲਵਾਓ, ਮੈਨੂੰ ਠੇਕੇ ਤੇ ਦੇ ਦੇਣ।
ਠੀਕ ਹੈ। ਕਹਿ ਤਾਂ ਦਿੱਤਾ ਜੀ।
ਨਹੀਂ, ਦੇਖ ਲਿਓ।
ਬਾਰ-ਬਾਰ ਨਾ ਗੱਲ
ਤੁਸੀਂ ਹੁਣ ਕਹਿ ਚੱਲੇ ਆ, ਅਗਲੀ ਮੀਟਿੰਗ ਤੇ ਆ ਕੇ ਦੇਖ।
ਇਹ ਤਾਂ ਨਹੀਂ ਕਰਨੀ।
ਨਹੀਂ, ਅਸੀਂ ਤਾਂ ਓਪਨ ਆਪਸ਼ਨ ਰੱਖਣੀ ਹੈ।
ਇਹ ਤਾਂ ਗੱਲ ਹੀ ਨਹੀਂ ਨਾ ਕਰਨੀ।
ਇੱਕ ਮਿੰਟ।
ਇਹ ਤਿੰਨ ਸਾਲ ਇਸ ਕੰਮ 'ਚ ਹੀ ਲੰਘ
ਇੱਕ ਮਿੰਟ, ਮੇਰੀ ਗੱਲ ਸੁਣੋ। ਤੁਸੀਂ ਤੁਹਾਡੇ ਕੰਮ ਨਾ ਹੋਣ ਦੇ ਕਾਰਨ ਵੀ ਇਹ ਤੁਸੀਂ ਪਹਿਲਾਂ ਇਰੀਟੇਟ ਕਰ, ਜਦ ਮੈਂ ਆਰਡਰ ਕਰ ਦਿੱਤਾ ਉਹਨੂੰ ਕਿ ਜੀ ਆਕਸ਼ਨ ਰੱਖੋ, ਆਕਸ਼ਨ ਦਾ ਇੱਕ ਤਰੀਕਾ ਹੁੰਦਾ ਆ। ਹੁਣ ਤੁਹਾਡੀ ਪਹਿਲਾਂ ਕੌਂਸਲ ਦੀ ਮੀਟਿੰਗ ਹੋਊਗੀ, ਕੌਂਸਲ ਦੀ ਮੀਟਿੰਗ 'ਚ ਤੁਸੀਂ ਮਤਾ ਲੈ ਕੇ ਆਓਗੇ, ਮਤੇ ਤੋਂ ਬਾਅਦ ਤੁਸੀਂ ਉਹਦੀ ਆਕਸ਼ਨ ਵਾਸਤੇ ਈ ਟੈਂਡਰਿੰਗ ਕਰੋਗੇ ਹੈ।
ਪਾ ਚੁੱਕੇ ਹਾਂ। ਪਾ ਚੁੱਕੇ ਹਾਂ, ਪੁੱਛ ਲਓ ਜਰਾ।
ਪ੍ਰੋਸੈਸ ਜਿਹੜਾ ਉਹ ਪ੍ਰੋਸੈਸ ਦੇ ਨਾਲ ਚੱਲਣਾ। ਤੁਸੀਂ ਆਪਣੀ ਮੀਟਿੰਗ ਰਖਾਓ, ਮੀਟਿੰਗ ਰੱਖ ਕੇ ਉਹਦੇ ਪ੍ਰੋਸੈਸ ਹੋ ਗਿਆ, ਹੋ ਗਈ ਗੱਲ, ਖਤਮ ਹੋ ਗਈ।
ਕਰਵਾ ਦਿੰਦੇ ਜੀ, ਓਪਨ ਹੋ ਜਾਂਦਾ।
ਹੋ ਗਈ, ਹੋ ਗਈ। ਬਾਕੀ ਜਿਹੜੀ ਕੋਈ ਇਹ ਸਭ ਤੁਸੀਂ ਅ, ਤੁਹਾਡੇ ਆਪਣੇ ਕੋਈ ਹੋਰ ਡਿਵੈਲਪਮੈਂਟ ਹੋਣ ਵਾਲੀ ਹੈ ਸ਼ਹਿਰ ਦੀ, ਉਹ ਆਪਣੇ ਕੋਲ ਆਈ ਜਾਊਗੀ, ਨਾਲ ਦੀ ਨਾਲ ਕਰ ਲਓ। ਇਹ ਤੋਂ ਇਲਾਵਾ ਤੁਹਾਡਾ ਕੋਈ ਪੁਆਇੰਟ ਤਾਂ ਨਹੀਂ ਬਚਿਆ ਆਪਣਾ ਜੀ? ਹਾਂ, ਲਿਫਟ ਰਹਿ ਗਈ ਜੀ। ਨਗਰ ਕੌਂਸਲ ਦੇ ਵਿੱਚ ਲਿਫਟ ਲਾਓ ਜੀ।
ਠੀਕ ਹੈ।
ਹਾਂ, ਲਿਫਟ ਲਾਓ, ਇਹਦਾ ਟੈਂਡਰ ਲੈ ਕੇ ਆਓ, ਇਹਦਾ ਆਪਣਾ ਮਤਾ ਲੈ ਕੇ ਆਓ, ਮਤਾ ਲਿਆ ਕੇ ਤਾਂ ਇਹਦੀ ਕਰ ਲਓ।
ਇਸ ਏਜੰਡੇ 'ਚ ਪਾਓ ਜੀ।
ਪਾ ਦਿਓ।
ਅਹ, ਕਰਦੀ ਐਂਡ ਮੈਂ।
ਹਾਂਜੀ, ਵਾਈਂਡ ਅਪ ਕਰ ਦਈਏ ਜੀ। ਕੋਈ ਗੱਲ ਕੋਈ ਹੈ ਤਾਂ ਨਹੀਂ ਕੁਝ ਕਹਿਣ ਵਾਲਾ?
ਅੱਛਾ, ਕਿਵੇਂ ਲੱਗੀ ਸਾਰੇ? ਕਿੱਦਾਂ, ਠੀਕ ਹੈ, ਖੁਸ਼ ਆ? ਮੀਟਿੰਗ ਸਹੀ ਠੀਕ ਲੱਗੀ? ਬਸ ਮੈਡਮ।
ਇਹ ਹੁਣ ਸਿੱਟੇ ਨਿਕਲਣ ਜੀ।
ਜੀ, ਦੂਸਰੀ ਬੇਨਤੀ।
ਸਿੱਟੇ ਨਿਕਲਣ, ਉਪਰਾਲਾ ਬਹੁਤ ਵਧੀਆ।
ਜੇ- ਜੇਕਰ ਤੁਸੀਂ ਦੂ- ਜੇਕਰ ਤੁਸੀਂ ਮੰਨਦੇ ਹੋ ਕਿ ਅੱਜ ਦੀ ਮੀਟਿੰਗ ਆਪਣੀ ਸਾਰਥਕ ਆ, ਪੋਜ਼ਿਟਿਵ ਆ, ਆਪਾਂ ਨੂੰ ਇੱਕ ਚੰਗਾ ਰਸਤਾ ਮਿਲਿਆ ਆ, ਤਾਂ ਫਿਰ ਤੁਸੀਂ ਅ, ਆਪਣੀ ਇਸ ਕਮੇਟੀ ਨੂੰ, ਜਿੱਦਾਂ ਸਾਡੀ ਕਮੇਟੀ ਦੇ ਵਿੱਚ ਅਸੀਂ ਨਾਂ ਰੱਖਿਆ ਇਨੋਵੇਟਿਵ ਕਮੇਟੀ, ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਨਾਂ ਰੱਖ ਸਕਦੇ ਆ। ਜੇ ਤੁਸੀਂ ਲਾ- ਚਾਹੋ ਤਾਂ ਅਗਲੀ ਇਸ ਮੀਟਿੰਗ ਦੇ ਵਿੱਚ ਆਪਣੇ ਮੈਂਬਰਸ਼ਿਪ ਜਿਹੜੀ ਆਪਣੀ ਅੱਗੇ ਹੈਗੀ ਆ, ਕੁਛ ਹੋਰ ਆ ਜਾਣਗੇ, ਕੁਛ ਹੋ ਸਕਦਾ ਰੁਝੇਵਿਆਂ ਘਰ ਨਾ ਵੀ ਆਉਣ, ਤਾਂ ਤੁਸੀਂ ਇਸ ਕਮੇਟੀ ਨੂੰ ਗਠਨ ਸਾਡੇ ਵਾਂਗ ਕਰ ਸਕਦੇ ਆ, ਜਿਵੇਂ ਕਿ ਸਰ ਪਾਰਟੀ ਅੱਗੇ ਅਸੀਂ ਕੀਤੀ ਹੋਈ ਆ।
ਦੇਖੋ ਸਾਹਿਬ, ਇੱਕ
ਇੱਕ ਮਿੰਟ, ਇੱਕ ਮਿੰਟ ਬੇਨਤੀ, ਇੱਕ ਸਰ। ਦੂਸਰੀ ਬੇਨਤੀ ਵੀ ਅਸੀਂ ਅ, ਮੈਂ ਤੇ ਸਰਦਾਰ ਰਜਿੰਦਰ ਸਿੰਘ ਲਗਭਗ ਸਾਲ ਡੇਢ ਸਾਲ ਤੋਂ ਜਦੋਂ ਤੁਹਾਡੇ ਸਾਰਿਆਂ ਨਾਲ, ਰਾਜ ਬਹਾਦਰ ਜੀ, ਭਾਰਦਵਾਜ ਜੀ, ਕਾਲੜਾ ਜੀ ਨਾਲ ਟੱਚ ਸੀਗੇ, ਵੀ ਸਾਡਾ ਇੱਕ ਮਕਸਦ ਸੀ ਵੀ ਤੁਹਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਐਮਐਲਏ ਸਾਹਿਬ ਦੇ ਨਾਲ ਇਹ ਤੁਹਾਡੀ ਇੱਕ ਮੀਟਿੰਗ ਹੋ ਜਾਵੇ, ਅੰਡਰਸਟੈਂਡਿੰਗ ਹੋ ਜਾਵੇ, ਤਾਂ ਕਿ ਇੱਕ ਜਿਹੜਾ ਭੁਲੇਖਾ ਹੁੰਦਾ ਵੀ ਮੈਂ ਅਕਾਲੀ ਹਾਂ, ਮੈਂ ਕਾਂਗਰਸੀ ਹਾਂ, ਮੈਂ ਬਸਪਾ ਦਾ ਹਾਂ, ਵੀ ਮੈਂ ਜਾਣਾ ਨਹੀਂ ਜਾਂ ਕਿੱਦਾਂ ਆ। ਤੁਸੀਂ ਅੱਜ ਦੀ ਮੀਟਿੰਗ 'ਚ ਇੱਕ ਹਾਵ ਭਾਵ ਦੇਖ ਲਿਆ ਹੋਣਾ ਵੀ ਇੱਥੇ ਕੋਈ ਉਹ ਗੱਲ ਨਹੀਂ ਹੈਗੀ, ਅਸੀਂ ਸ਼ਹਿਰ ਵਾਲੀ ਗੱਲ ਅੱਗੇ ਰੱਖੀ ਆ। ਜੇਕਰ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਆਪਣੀ ਕਮੇਟੀ ਦਾ ਅਗਲੀ ਦਾ ਗਠਨ ਕਰੋ, ਉਹਦਾ ਅਗਲੀ ਕਮੇਟੀ ਦੇ ਵਿੱਚ ਨਾਂ ਰੱਖੋ। ਅਗਲੀ ਕਮੇਟੀ ਦੇ ਵਿੱਚ ਮੈਂ ਤੇ ਸਰਦਾਰ ਰਜਿੰਦਰ ਸਿੰਘ ਅਸੀਂ ਤੁਹਾਡੇ ਤੋਂ ਖਿਮਾ ਮੰਗਾਂਗੇ ਤੇ ਤੁਸੀਂ ਅਗਲੀ ਕਮੇਟੀ ਆਪਣੀ ਆਪ ਪ੍ਰਜ਼ਾਈਡ ਕਰਨੀ ਆ, ਤੇ ਅਸੀਂ ਇੰਨਾ ਕਿ ਸਾਡਾ ਤੁਹਾਡਾ ਸਾਥ ਸੀਗਾ।
ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ, ਤੁਸੀਂ ਆਪਣੇ ਤਜਰਬਿਆਂ ਨੂੰ
ਧੰਨਵਾਦ।
ਦੇ ਵਿੱਚ ਇਹਦਾ ਨਾਂ ਇਨੋਵੇਟਿਵ ਕਮੇਟੀ ਆ। ਇਨੋਵੇਟਿਵ ਮਤਲਬ ਕੁਛ ਨਵਾਂ ਤੇ ਪ੍ਰੋਗਰੈਸਿਵ ਕੰਮ ਜਿਹੜਾ ਹੁੰਦਾ, ਉਹਨੂੰ ਇਨੋ ਇਨੋਵੇਟਿਵ ਕਹਿੰਦੇ।
ਨਵਾਂ ਕਰ
ਇਹਨੂੰ ਸੁਸਾਇਟੀ ਦੇ Society.
ਵਿਕਾਸ ਮੰਚ ਰੱਖ ਲਓ ਜੀ।
Innovative society.
Noormahal innovative society.
ਜਿਵੇਂ ਉੱਥੇ ਇਨੋਵੇਟਿਵ ਬਿਲਗਾ, ਇੱਥੇ ਇਨੋਵੇਟਿਵ ਨੂਰਮਹਿਲ ਹੋ ਜਾਵੇ।
ਇਨੋਵੇਟਿਵ ਸੁਸਾਇਟੀ ਨੂਰਮਹਿਲ, ਇਹ ਨਾਮ ਵੀ ਤੁਸੀਂ ਇਹਨੂੰ ਕਰ ਲਓ।
ਇੱਕ ਮੈਡਮ, ਥੋੜਾ ਜਿਹਾ ਇੱਕ ਰਹਿ ਗਿਆ ਕੁਐਸਚਨ। ਇੱਕ ਆਪਾਂ ਇੱਥੇ ਨਾ ਲਾਇਆ ਸੀ ਆਪਾਂ ਟਰਾਂਸਫਾਰਮਰ, ਉਹ ਹਾਈ ਮੈਕਸ ਤਾਰਾਂ ਦੇ
ਅਗਲੀ ਮੀਟਿੰਗ।
ਹਾਂ ਸੱਚ, ਕੁਛ ਹਜੇ ਐਸਡੀਓ ਸਾਹਿਬ ਦਾ ਇੱਕ ਰਹਿ ਗਿਆ ਮੇਰਾ।
ਮਤਲਬ ਨਾਲ ਲੱਗ ਗਿਆ ਸੀ।
ਹਾਂਜੀ।
ਹਾਂ, ਤੇ ਉਹਦੇ ਨਾਲ ਕਾਫੀ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਵਧੀਆ ਜਾਣੀ।
ਕੀ ਹੋ ਗਿਆ? ਕਿੱਥੇ, ਕਿੱਥੇ, ਕਿੱਥੇ?
ਆ ਪੁਰਾਣੇ ਜਿਹੜੇ ਫਲੱਸ਼ਾਂ ਕੋਲ ਕੰਮ ਰੁਕਿਆ ਸੀਗਾ।
ਹੈਂ?
ਆ ਪੁਰਾਣੇ ਜਿਹੜੇ ਫਲੱਸ਼ਾਂ ਦੇ ਕੋਲ ਚੌਂਕ ਦੇ ਵਿੱਚ ਆਪਾਂ ਟਰਾਂਸਫਾਰਮਰ ਲਾਇਆ ਬਿਜਲੀ ਦਾ।
ਹਾਂ। ਓਕੇ।
ਉਹਦੇ ਨਾਲ ਖੰਭਾ ਸੀਗਾ।
ਅੱਛਾ।
ਉਹ ਹਾਈ ਮੈਕਸ ਦੇ ਨਾਲ ਲੱਗ ਗਿਆ ਸੀਗਾ ਕਿ ਜੇ ਰਿਪੇਅਰ ਹੋਣੀ ਹੈ ਕੱਲ ਨੂੰ, ਹਾਈ ਮੈਕਸ ਦੀ ਰਿਪੇਅਰ ਨਹੀਂ ਹੋਣੀ।
ਓਕੇ।
ਤੇ ਉਹ ਹਾਲੇ ਟਰਾਂਸਫਾਰਮਰ ਦੋ ਕੁ ਮਹੀਨੇ ਹੋ ਗਏ ਉਹਦੇ ਹੀ ਲੱਗਾ। ਉਹਨੂੰ ਪਰਪਸ ਤੇ ਲਿਆਓਗੇ, ਉਧਰ ਇਲਾਕੇ ਨੂੰ ਕੋਈ ਸਪਲਾਈ ਵਧੀਆ ਬਿਜਲੀ ਦੇ ਤਰੀਕੇ ਨਾਲ ਹੋ ਜਾਵੇ।
ਠੀਕ ਹੈ ਜੀ।
ਐਸਡੀਓ ਸਾਹਿਬ ਨੂੰ ਪਤਾ ਹੀ ਹੈ।
ਮੈਡਮ, ਇੱਕ ਨਾ ਜਿਹੜੀਆਂ ਜੀ ਪਬਲਿਕ ਟਾਇਲਟਸ ਨੇ, ਉਹਨਾਂ ਦੇ ਹਾਲਾਤ ਬੜੇ ਮਾੜੇ ਨੇ। ਇੱਕ ਵਾਰੀ ਜੰਗੀ ਪੱਧਰ ਤੇ ਈਓ ਸਾਹਿਬ ਉਹਦੀ ਸਫਾਈ ਕਰਵਾ ਦਿਓ।
ਠੀਕ।
ਕਰਮਚਾਰੀਆਂ ਦੀ ਟੀਮ ਭੇਜ ਕੇ।
ਸੈਂਟਰੀ ਇੰਸਪੈਕਟਰ ਪੰਦਰਾਂ ਦਿਨ ਲਈ ਇੱਥੇ ਹੈ ਜੀ, ਉੱਧਰ ਹੀ ਹੈ।
ਕਹਿ ਦਿੱਤਾ ਸੈਂਟਰੀ ਇੰਸਪੈਕਟਰ ਨੂੰ ਕਿ ਪੰਦਰਾਂ ਦਿਨ ਨੂਰਮਹਿਲ ਦੀ ਸਫਾਈ ਤੇ ਲਾਉਣਗੇ ਔਰ ਪੰਦਰਾਂ ਦਿਨਾਂ ਬਾਅਦ ਤੁਸੀਂ ਮੈਨੂੰ ਚੈੱਕ ਕਰਾਉਣਾ, ਠੀਕ ਹੈ? ਫਿਰ ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊਸਲੀ ਚਾਲੂ ਰੱਖਾਂਗੇ ਇਦਾਂ ਦੀ ਸਫਾਈ ਨੂੰ। ਇੱਕ ਤੁਸੀਂ ਐਸਡੀਓ ਸਾਹਿਬ, ਤੁਹਾਨੂੰ ਅੱਜ ਲੈਟਰ ਕੱਢ ਦੇਣਗੇ, ਦੋ ਤਿੰਨ ਦਿਨ ਦੇ ਵਿੱਚ ਵਿੱਚ ਤੁਹਾਨੂੰ ਪਹੁੰਚ ਜੂਗੀ। ਅਸੀਂ ਨੂਰਮਹਿਲ ਮੰਡੀ ਚੌਂਕ ਤੋਂ ਲੈ ਕੇ ਇੱਧਰ ਜਿਹੜੀ ਉੱਥੇ ਉਹ ਪੀਰਾਂ ਦੀ ਜਗ੍ਹਾ, ਜਿੱਥੇ ਵੀ ਉਹ ਟੀ ਪੁਆਇੰਟ ਬਣਦਾ, ਉੱਥੇ ਤੱਕ ਤੁਸੀਂ ਜਿੰਨਾ ਸ਼ਹਿਰ ਦਾ ਸਾਡਾ ਏਰੀਆ ਹੈ, ਇਹਦੇ ਜਿੰਨੇ ਖੰਭੇ ਨੇ ਜਿਹੜੇ ਸੈਂਟਰ 'ਚ ਆ ਜਾਂਦੇ ਆ, ਸਾਨੂੰ ਟ੍ਰੈਫਿਕ ਦੇ ਵਿੱਚ ਅੜਿੱਕਾ ਬਣਦੇ ਆ ਜਾਂ ਕਬਜ਼ਿਆਂ ਦਾ ਕਾਰਨ ਬਣਦੇ ਆ, ਉਹ ਸਾਰੇ ਉਠਾ ਉਠਾ ਕੇ ਅਸੀਂ ਪਿੱਛੇ ਲੈ ਕੇ ਆਉਣੇ। ਉਹਦੇ ਵਾਸਤੇ ਤੁਸੀਂ ਆਪਣਾ ਐਸਟੀਮੇਟ ਤਿਆਰ ਕਰਨਾ, ਜੈਨੂਅਨ ਐਸਟੀਮੇਟ ਤਿਆਰ ਕਰਿਓ, ਫਿਰ ਮੈਂ ਪਾਸ ਕਰਵਾ ਲੂੰਗੀ, ਠੀਕ ਹੈ ਨਾ?
ਮੰਤਰੀ ਸਾਹਿਬ ਤੋਂ ਕਰਾ ਲਾ।
ਇੱਕ ਇਹ ਹੈ ਜੀ ਵੀ ਐਸ ਡੀ ਓ ਸਾਹਿਬ ਨੇ ਜਿੱਦਾਂ ਹੁਣ ਕਰਨਾ ਤਾਂ ਤੁਸੀਂ ਹੈਗਾ ਹੀ ਹੈ ਨਾ ਜੀ। ਤੇ ਨੂਰਮਹਿਲ ਦੀ ਇੱਕ ਵੱਡੀ ਪ੍ਰੋਬਲਮ ਇਹ ਹੈ ਵੀ ਪਹਿਲਾਂ ਹੁੰਦਾ ਸੀ ਵੀ ਸਾਰਾ ਸ਼ਹਿਰ ਇੱਕ ਐਲ ਟੀ 'ਤੇ ਲੱਗਾ ਹੁੰਦਾ, ਵੀ ਜੇ ਇੱਕ ਟਰਬਲ ਆ ਗਈ ਮੰਡੀ ਰੋਡ 'ਤੇ ਤਾਂ ਉਹ ਸਾਰਾ ਸ਼ਹਿਰ ਨੂੰ ਬੰਦ। ਤੇ ਉਸ ਤੋਂ ਬਾਅਦ ਜੀ ਦਸ ਕੁ ਸਾਲ ਪਹਿਲਾਂ ਹੋਇਆ ਸੀ, ਉਹਨੂੰ ਦੋ ਪਾਰਟਾਂ 'ਚ ਕਰ ਦਿੱਤਾ ਗਿਆ।
ਹੂੰ।
ਹੁਣ ਇੱਥੋਂ ਜਾ ਕੇ ਆ ਪੁਰਾਣੇ ਬੱਸ ਸਟੈਂਡ ਤੋਂ ਉੱਧਰਲਾ ਪਾਸਾ ਅਲੱਗ, ਇੱਧਰਲਾ ਅਲੱਗ। ਜਦ ਕਿ ਹੁੰਦਾ ਕੀ ਆ ਵੀ ਚਲੋ ਆਲੇ ਦੁਆਲੇ ਸਾਰੇ ਦਰੱਖਤ ਹੁੰਦੇ ਜਾਓ, ਉਹਦੇ ਲਈ ਐਲ ਟੀ ਜਿਹੜੇ ਛੋਟੇ ਛੋਟੇ ਪਾਰਟ 'ਚ ਕਰਤਾ ਜਾਵੇ ਨਾ ਜੀ, ਤਿੰਨ ਚਾਰ ਪਾਰਟ, ਜਿਹੜਾ ਪਾਰਟ 'ਚ ਕੋਈ ਟਰਬਲ ਆ ਜੀ ਉਹ ਬੰਦ।
ਤੁਹਾਨੂੰ ਬਕਾਇਦਾ ਤੁਹਾਡੇ ਘਰਾਂ ਤੱਕ ਪਹੁੰਚਣਗੇ। ਜਿੰਨੇ ਜੀ ਤੁਸੀਂ ਅੱਜ ਹਾਜ਼ਰੀ, ਜਿੰਨਿਆਂ ਦੇ ਸਾਡੇ ਕੋਲ ਕੰਟੈਕਟ ਸਾਰਿਆਂ ਦੇ ਲੈ ਕੇ ਸਭ ਨੂੰ ਇਹ ਤੁਹਾਡੇ ਮਿੰਟਸ ਜਿਹੜੀ ਅੱਜ ਗੱਲਬਾਤ ਹੋਈ ਹੈ ਤੁਹਾਡੇ ਘਰਾਂ 'ਚ ਪਹੁੰਚੇਗੀ, ਤਾਂ ਕਿ ਤੁਸੀਂ ਅਗਲੀ ਵਾਰ ਜਦੋਂ ਮੀਟਿੰਗ ਦੇ ਵਿੱਚ ਆਉਣਾ, ਆਪੋ ਆਪਣੇ ਪੁਆਇੰਟ ਦੀ ਜਵਾਬਦੇਹੀ ਜਿਹੜੀ ਅਫਸਰਸ਼ਾਹੀ ਕੋਲੋਂ ਤੁਸੀਂ ਲੈ ਸਕੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਜਿੰਨੀ ਸਾਡੇ ਆਏ ਹੋਏ ਨੇ ਅੱਜ ਸਾਰਾ ਅਮਲਾ ਫੈਲਾ, ਸਭ ਤੋਂ ਪਹਿਲਾਂ ਮੈਂ ਪੀ ਡਬਲਿਊ ਡੀ ਤੋਂ ਸਟਾਰਟ ਕਰ ਲਵਾਂ।
ਜੀ ਮੈਮ, ਨੂਰਮਹਿਲ ਸਕੂਲ ਦੀ ਜਿਹੜੀ ਗੱਲ ਹੈ, ਉਹਦੀ ਡਰਾਇੰਗਸ ਮੈਮ ਆ ਗਈ ਹੈ, ਐਸਟੀਮੇਟ ਤਿਆਰ ਹੋ ਰਿਹਾ, ਹਫਤੇ ਦਸ ਦਿਨ 'ਚ ਹੀ ਹੋ ਜਾਏਗਾ ਮੈਮ, ਬਣਾ ਕੇ ਭੇਜਾਂਗੇ।
ਹਾਂ, ਠੀਕ ਹੈ। ਇਸ ਤੋਂ ਇਲਾਵਾ ਅਸੀਂ ਕੱਲ੍ਹ ਡੀ ਸਾਹਿਬ ਆਏ ਸੀ ਤਾਂ ਆਪਾਂ ਚਰਚਾ ਕੀਤੀ ਸੀ ਕਿ ਸਾਡੇ ਕੋਲ ਜਿਹੜਾ ਉੱਥੋਂ ਮੰਡੀ ਚੌਕ ਤੋਂ ਲੈ ਕੇ ਬਾਜ਼ਾਰ ਦੇ ਵਿੱਚ ਦੀ ਤਕਰੀਬਨ ਇੱਕ ਕਿਲੋਮੀਟਰ ਬਣ ਜੂਗਾ ਇਹ, ਮੇਰੇ ਖਿਆਲ ਇੱਕ ਕਿਲੋਮੀਟਰ ਤੋਂ ਘੱਟ ਹੋਏਗਾ।
ਜੀ ਮੈਮ।
ਉੱਥੋਂ ਲੈ ਕੇ ਸਾਡਾ ਇੱਥੇ ਅੱਗੇ
ਰਾਮ ਦਰਬਾਰ।
ਨਕੋਦਰ ਚ।
ਜਿੱਥੇ ਸਾਡਾ ਟੀ ਪੁਆਇੰਟ ਆਉਂਦਾ ਉਹਦੇ ਤੱਕ, ਇਹ ਤੁਸੀਂ ਇਹਦਾ ਸਾਰਾ ਨਕਸ਼ਾ ਤਿਆਰ ਕਰੋ ਇਹਦੀ ਬਿਊਟੀਫਿਕੇਸ਼ਨ ਦਾ। ਅਸੀਂ ਇਹਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਜਿੰਨੀ ਸਾਡੀ ਆਪਣੀ ਪ੍ਰੋਪਰਟੀ ਆ ਉਹਨੂੰ ਸਾਰੀ ਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਉਹਦਾ ਉਹਦਾ ਸਾਡਾ ਐਸਟੀਮੇਟ ਤਿਆਰ ਕਰੋ। ਔਰ ਇਹਦੀ ਜਿਹੜੀ ਰੋਡ ਆ, ਸਾਡੇ ਕੋਲ ਬਹੁਤ ਚੌੜੀ ਰੋਡ ਆ। ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਹਾਂ ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਹਾਂ ਕਿ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜਾਏ, ਸਭ ਕੁਛ ਹੋ ਜਾਏ, ਤਾਂ ਅਸੀਂ ਇਹਨੂੰ ਡਿਵਾਈਡ ਕਰ ਦਈਏ।
ਹਾਂਜੀ, ਡਬਲ ਵੇ ਵੀ ਬਣ ਸਕਦਾ।
ਇਹਨੂੰ ਡਿਵਾਈਡ ਕਰਨ ਵਾਸਤੇ ਸਿਰਫ ਅਸੀਂ ਆਹ ਜਿਹੜੀਆਂ ਕੰਧਾਂ ਕੁੰਧਾਂ ਨਹੀਂ ਕਰਨੀਆਂ, ਪਿੱਲਰ ਹੁੰਦੇ ਨਾ ਜਿਹੜੇ, ਜਸਟ ਫੁੱਟ ਬਾਈ ਫੁੱਟ ਦਾ ਪਿੱਲਰ, ਉਹਦੇ ਉੱਪਰ ਫਲੈਬ, ਠੀਕ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਲੋਕ ਪੈਦਲ ਵਾਲੇ ਆ ਉਹ ਇਹਨੂੰ ਕ੍ਰੋਸ ਕਰ ਸਕਣ, ਇੱਧਰ ਉੱਧਰ ਜਾ ਸਕਣ। ਅਤੇ ਜਗ੍ਹਾ ਜਿੱਥੇ ਜਿੱਥੇ ਸਾਨੂੰ ਜ਼ਰੂਰਤ ਹੋਵੇ, ਬੱਸ ਸਟੈਂਡ ਆ ਗਈ ਉੱਥੋਂ ਖੁੱਲ੍ਹਾ ਕਰਾਂਗੇ, ਉਸ ਤੋਂ ਪਿੱਛੇ ਜੇ ਕੋਈ ਹੋਰ ਬਿਲਡਿੰਗ ਆ ਗਈ ਉੱਥੇ ਖੁੱਲ੍ਹਾ ਕਰਾਂਗੇ, ਜੇ ਕੋਈ ਹੋਰ ਅੱਗੇ ਅੱਗੇ ਉਹ ਇੱਥੇ ਖੁੱਲ੍ਹਾ ਕਰਾਂਗੇ। ਔਰ ਇਹ ਜਿਹੜੀ ਆਸੇ ਪਾਸੇ ਇੰਨੀ ਸਾਰੀ ਸਾਡੇ ਹੈਗੀ ਨਾ ਇਨਕਰੋਚਮੈਂਟ, ਉਨੀ ਦੇਰ ਇਹਦਾ ਕੋਈ ਹੱਲ ਨਹੀਂ ਹੋਣਾ। ਇਹ ਤੁਸੀਂ ਹਟਾ ਕੇ ਆਉਣਾ, ਲੋਕਾਂ ਨੇ ਪਿੱਛੇ ਫਿਰ ਕਰਨਾ। ਇਹਨੂੰ ਡਿਵਾਈਡ ਕਰਨ ਦਾ ਤੁਹਾਡਾ ਕੀ ਸੁਝਾਅ ਆ ਕਿ ਅਸੀਂ ਰੋਡ ਨੂੰ ਡਿਵਾਈਡ ਕਰੀਏ?
ਸਹੀ ਹੈ, ਚਾਹੀਦਾ ਜੀ, ਹੋ ਜਾਵੇ।
ਇਹਦਾ ਪ੍ਰੋਜੈਕਟ ਤਿਆਰ ਕਰੋ।
ਜਿਹੜਾ ਫੁੱਟਪਾਥ ਆ ਨਾਲ ਉਹ ਯੂਜ਼ ਹੋ ਸਕਦਾ।
ਹਾਂਜੀ,
ਮੈਡਮ, ਇੱਕ ਉਹਦੇ ਵਿੱਚ ਇਹ ਜਿਹੜੇ ਟਰਾਂਸਫਰ ਵਗੈਰਾ ਵੀ ਲੱਗੇ ਨਾ ਬਿਜਲੀ ਦੇ ਖੰਭੇ,
ਉਹ ਕਰਾ ਦਾਂਗੇ ਉਹ।
ਸੈੱਟ ਕਰਾਂਗੇ।
ਉਹ ਵੀ ਸੈੱਟ ਕਰਨੇ ਪੈਣੇ ਤਾਂ ਹੋਣਾ ਜੀ।
ਉਹ ਯੂਟਿਲਿਟੀ ਸ਼ਿਫਟਿੰਗ ਜਿਹੜੀ ਜਦੋਂ ਐਸਟੀਮੇਟ ਬਣਨਾ ਨਾ, ਸਾਰੀ ਯੂਟਿਲਿਟੀ ਸ਼ਿਫਟਿੰਗ ਦੀ ਉਹਦੇ ਵਿੱਚ ਹੀ ਐਸਟੀਮੇਟ ਲੱਗ ਜਾਣੇ ਆ। ਹਾਂਜੀ, ਤੁਸੀਂ ਕੁਛ ਕਹਿਣਾ ਚਾਹੁੰਦੇ?
ਆਹੀ ਮੈਮ ਗੱਲ ਮੈਂ ਇੱਥੋਂ ਸ਼ੁਰੂ ਕਰਨ ਲੱਗਾ ਸੀ। ਮੈਂ ਮਹੀਨੇ ਪਹਿਲਾਂ ਮੈਂ ਇਹਦਾ ਸਰਵੇ ਕੀਤਾ ਸੀ ਨਾਲ ਸੀਬੀਐਨ ਤੋਂ। ਮੈਮ, ਇਹਦੇ ਵਿੱਚ ਸਭ ਤੋਂ ਪਹਿਲੀ ਪ੍ਰੋਬਲਮ ਇਹੀ ਆਉਂਦੀ ਹੈ ਵੀ ਉੱਥੇ ਜਿਹੜੇ ਬਿਜਲੀ ਦੇ ਖੰਭੇ ਹੈ, ਉਹ ਬਿਲਕੁਲ ਜਿੱਥੇ ਲੁੱਕ ਵਾਲੀ ਸੜਕ ਖਤਮ ਹੁੰਦੀ ਹੈ, ਉਹ ਤੋਂ ਤਕਰੀਬਨ ਇੱਕ ਫੁੱਟ ਦੇ ਅੰਦਰ ਅੰਦਰ ਹੀ ਆ ਜਾਂਦੇ।
ਸਿੱਧਾ ਹੀ ਮੇਨ ਸਹੀ।
ਜਿੱਥੇ ਤੱਕ ਲੁੱਕ, ਜਿੱਥੇ ਬਿਜਲੀ ਦੇ ਖੰਭੇ ਆ, ਉਹ ਤੋਂ ਪਿੱਛੇ ਸਾਰੀ ਇੰਕਰੋਚਮੈਂਟ ਹੋਈ ਹੈ।
ਅਸੀਂ ਇਹ ਇਹਨੂੰ ਤੁਸੀਂ ਈਓ ਸਾਹਿਬ, ਤੁਸੀਂ ਬਿਜਲੀ ਮਹਿਕਮੇ ਨੂੰ ਚਿੱਠੀ ਕੱਢੋ।
ਜੀ। ਹਾਂਜੀ,
ਅੱਜ ਐਸ ਡੀ ਓ ਕਿਉਂ ਨਹੀਂ ਆਇਆ? ਜਿਹੜਾ ਜਿਹੜਾ ਅਫਸਰ ਅੱਜ ਬੁਲਾਇਆ ਗਿਆ ਸੀ ਇੱਥੇ ਹਾਜ਼ਰ ਨਹੀਂ ਹੋਇਆ, ਉਹਨੂੰ ਨੋਟਿਸ ਕੱਢੋ,
ਠੀਕ ਹੈ ਜੀ।
ਹੈ ਨਾ, ਕਿ ਕਿਉਂ ਨਹੀਂ ਪਹੁੰਚਿਆ।
ਠੀਕ ਠੀਕ।
ਮੀਟਿੰਗ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹਦੇ ਯੋਗ ਜੀ ਕਰਦਾ ਉਹ ਕਰੂਗਾ। ਹਰ ਇੱਕ ਨੂੰ ਇੱਥੇ ਹਾਜ਼ਰ ਹੋਣਾ ਹੋਏਗਾ ਔਰ ਆਪਣੇ ਆਪਣੇ ਕੰਮ ਦੀ ਜ਼ਿੰਮੇਵਾਰੀ ਚੱਕ ਕੇ ਉਹਦਾ ਜਵਾਬ ਦੇਣਾ ਹੋਏਗਾ।
ਠੀਕ ਹੈ।
ਜਿਹੜਾ ਜਿਹੜਾ ਅਫਸਰ ਹਾਜ਼ਰ ਨਹੀਂ ਹੋਇਆ, ਉਹਦਾ ਉਹਦਾ ਨੋਟਿਸ ਕੱਢੋ ਕਿ ਕਿਉਂ ਨਹੀਂ ਆਇਆ।
ਠੀਕ।
ਠੀਕ ਹੈ। ਔਰ ਤੁਸੀਂ ਜਿਹੜਾ ਹਾਂ ਬਿਜਲੀ ਮਹਿਕਮੇ ਦਾ ਭੇਜ ਦਿੱਤਾ ਨੋਟਿਸ।
ਉਹ ਮੈਂ ਡਿਮਾਂਡ ਨੋਟਿਸ ਭੇਜ ਦਿੰਦਾ।
ਜਿੰਨੇ ਖੰਭੇ ਨੇ ਉੱਥੋਂ ਲੈ ਕੇ ਐਸ ਸਾਡੇ ਤਕਰੀਬਨ ਸਵਾ ਕਿਲੋਮੀਟਰ ਮੇਰੇ ਖਿਆਲ ਮੁਸ਼ਕਲ ਦੇ ਨਾਲ ਬਣੇਗਾ।
ਹਾਂਜੀ।
ਸਾਰੀ ਯੂਟਿਲਿਟੀ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਆਪਣਾ ਐਸਟੀਮੇਟ ਤਿਆਰ ਕਰੋ, ਮੈਂ ਆਪੇ ਪਾਸ ਕਰਾ ਲਵਾਂਗੀ।
ਠੀਕ। ਠੀਕ ਹੈ ਜੀ।
ਠੀਕ ਹੈ। ਐਸਟੀਮੇਟ ਸਾਡੇ ਕੋਲ ਕੌਂਸਲ ਤੋਂ ਤਾਂ ਦਿੱਤਾ ਨਹੀਂ ਜਾਣਾ, ਮੈਂ ਕਰਾ ਲੂੰਗੀ, ਕੋਈ ਨਹੀਂ।
ਜੀ, ਠੀਕ ਜੀ।
ਠੀਕ ਹੈ। ਹਾਂ, ਮੰਤਰੀ ਸਾਹਿਬ।
ਮੈਡਮ, ਤੁਹਾਡੀ ਗੱਲ ਜਿਹੜੀ ਤੁਸੀਂ ਆ ਲਾਏ ਨਾ, ਕਹਿੰਦੇ ਡਿਵਾਈਡਰ, ਡਿਵਾਈਡਰਾਂ ਦਾ ਇੱਕ ਮਿਸਯੂਜ਼ ਵੀ ਹੁੰਦਾ। ਸਾਡੇ ਸਰਾਂ ਦੇ ਮੂਹਰੇ ਡਿਵਾਈਡਰ ਲਾਏ ਸ਼ਹਿਰ ਦੀ ਬਿਊਟੀਫਿਕੇਸ਼ਨ ਲਈ, ਪਰ ਬਦਕਿਸਮਤੀ ਤਾਂ ਕਿ ਉਹ ਆਪਣਾ ਰੁਜ਼ਗਾਰ ਜਿਹੜਾ ਉੱਥੇ ਅਹ, ਖਾ ਸਕਣ ਕਮਾ ਕੇ, ਔਰ ਜਿਹੜਾ ਲੋਕਾਂ ਦਾ ਲੰਘਣਾ ਅਹ, ਫਿਰਨਾ ਉਹਨੂੰ
ਰੇਹੜੀ ਮਾਰਕੀਟ ਵਾਸਤੇ ਕੋਈ ਜਗ੍ਹਾ ਤੁਹਾਨੂੰ ਚੂਜ਼ ਕਰਨ ਨੂੰ ਕਿਹਾ ਸੀ ਮੈਂ।
ਬੱਸ ਸਟੈਂਡ ਦੀ ਬੈਕ ਸਾਈਡ 'ਤੇ ਹੈਗਾ
ਜਿਹੜਾ ਉਹ ਜ਼ਰੂਰ ਸੌਖਾ ਹੋਵੇ।
ਇੱਕ ਮਿੰਟ ਜੀ। ਇੱਕ ਤਾਂ ਥੋੜ੍ਹੀ ਇੱਕ ਤਾਂ ਤੁਸੀਂ ਕਾਰ ਪਾਰਕਿੰਗ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ ਕਿ ਕਾਰਾਂ ਕਿੱਥੇ ਪਾਰਕ ਹੋਣੀਆਂ।
ਰੇਹੜੀ ਮਾਰਕੀਟ, ਮਤਾ ਪਾਸ ਕੀਤਾ ਹੋਇਆ। ਜੀ, ਠੀਕ ਹੈ ਜੀ, ਹਾਂਜੀ।
ਮੇਰੇ ਨੋਟ ਕਰ ਲਓ ਧਿਆਨ ਨਾਲ।
ਕਰ ਲਈ, ਕਰ ਲਈ।
ਕਾਰ ਪਾਰਕ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ, ਕਾਰਾਂ ਕਿੱਥੇ ਪਾਰਕ ਹੋਣੀਆਂ।
ਜੀ। ਠੀਕ।
ਨੰਬਰ ਦੋ ਤੇ ਜਿਹੜੇ ਤੁਹਾਡਾ ਬੱਸ ਸਟੈਂਡ ਹੈ, ਬੱਸਾਂ ਬਾਹਰ ਜੇ ਮੈਂ ਲੰਘਦੀ ਵੜਦੀ ਨੇ ਵੀ ਦੇਖ ਲਈਆਂ ਜਾਂ ਮੈਨੂੰ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਬੱਸਾਂ ਬੱਸ ਸਟੈਂਡ ਦੇ ਬਾਹਰ ਖੜ੍ਹੀਆਂ ਹੁੰਦੀਆਂ ਤਾਂ ਬਾਹਰੋਂ ਮੁੜ ਜਾਂਦੀਆਂ, ਰਿਸਪੌਂਸਿਬਿਲਟੀ ਤੁਹਾਡੀ ਫਿਕਸ ਹੋਊਗੀ, ਬੱਸਾਂ ਅੰਦਰ ਜਾਣੀਆਂ ਚਾਹੀਦੀਆਂ।
ਜੀ।
ਇਹ ਤਾਂ ਮੈਡਮ ਉੱਠ ਕੇ ਪਰਚੀ ਫੜਾਉਣ ਜਾਂਦੇ ਉਹਨਾਂ ਨੂੰ, ਇੰਨੀ ਸੁਵਿਧਾ ਹੈ ਨਗਰ ਕੌਂਸਲ ਵੱਲੋਂ।
ਅੰਦਰ ਜਾਣ,
ਡਿਊਟੀ ਉਸ ਬੰਦੇ ਦੀ ਮੈਡਮ, ਡਿਊਟੀ ਉਸ ਬੰਦੇ ਦੀ ਲਾਈ ਜਿਹਦੀ ਲੱਤ ਹੀ ਹੈ ਨਹੀਂ ਪਰਚੀ ਫੜਾਉਣ ਨੂੰ।
ਜਿਹੜਾ ਅੰਦਰ ਜਾਣਗੀਆਂ ਬੱਸਾਂ, ਅੰਦਰੋਂ ਹੋ ਕੇ ਘੁੰਮ ਕੇ ਬੱਸ ਨਿਕਲੂਗੀ,
ਠੀਕ ਹੈ
ਉੱਥੋਂ ਆਪੇ ਪਰਚੀ
ਜੀ।
ਕੋਈ ਵੀ ਬੱਸ ਮੈਨੂੰ ਬਾਹਰ ਨਜ਼ਰ ਨਹੀਂ ਆਉਣੀ ਚਾਹੀਦੀ।
ਲਏਗਾ
ਠੀਕ।
ਠੀਕ ਹੈ ਜੀ। ਉਹਦੇ ਨਾਲ ਆਪਣਾ ਬਹੁਤ ਸਾਰੇ ਮਸਲੇ ਹੱਲ ਹੋ ਜਾਣੇ ਆ।
ਠੀਕ ਹੈ ਜੀ।
ਠੀਕ ਹੈ। ਫਿਰ ਜੇ ਤੁਹਾਡੇ ਕੋਲ ਉੱਥੇ ਜਗ੍ਹਾ ਵੱਧ ਹੈਗੀ, ਅਸੀਂ ਕੁਛ ਕਾਰਾਂ ਉੱਥੇ ਵੀ ਪਾਰਕ ਕਰ ਸਕਦੇ ਹਾਂ। ਤੁਸੀਂ ਆਪਣੀ ਕਾਰ ਪਾਰਕਿੰਗ ਵਾਸਤੇ ਸਾਰੀ ਇਹ ਹਾਂ, ਰੇਹੜੀ ਮਾਰਕੀਟ ਬਣਾਓ।
ਉਹਦੀ ਬੈਕ ਸਾਈਡ 'ਤੇ ਰੇਹੜੀ ਮਾਰਕੀਟ ਬਣ ਸਕਦੀ ਜੀ ਬੱਸ।
ਤੁਸੀਂ ਰੇਹੜੀ ਮਾਰਕੀਟ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ। ਆਹ ਸਾਡਾ ਕੇਸ ਦੇਖਦੇ ਹਾਂ ਕਿੱਥੇ ਕੁ ਪਹੁੰਚਾ ਚੌਕ ਵਾਲਾ। ਇਹਨੂੰ ਚੌਕ ਨੂੰ ਇਹਦੀ ਢਾਵਾ ਢਵਾਈ ਕਰਨੀ ਆ, ਉਹਨੂੰ ਵੀ ਸੋਹਣਾ ਬਣਾਉਣਾ ਆਪਾਂ।
ਮੈਡਮ, ਨਾਲ ਹੀ ਪੋਸਟ ਆਫਿਸ ਆ, ਉਹਦੇ ਅੱਗੇ ਪਾਰਕਿੰਗ ਹੋ ਸਕਦੀ ਬੜੀ।
ਪਿੱਛੇ ਆਪਣੇ ਕੌਂਸਲ।
ਮੈਡਮ
ਕਰੋ, ਫਾਈਂਡ ਆਊਟ ਕਰੋ, ਪਾਰਕਿੰਗ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ।
ਠੀਕ ਹੈ ਜੀ, ਜੀ।
ਮੈਡਮ, ਪਾਰਕਿੰਗ ਨਾ ਮੈਂ ਜਦੋਂ
ਤੁਸ
ਪੋਸਟ ਆਫਿਸ ਦੇ
ਸੀਗਾ ਪ੍ਰਧਾਨ ਤੇ ਜਿਹੜੇ ਮਾਲਕ ਸੀਗੇ ਜਿਹਨਾਂ ਦੀ ਜਗ੍ਹਾ ਇਹ ਨਾਲਾ
ਹਾਂਜੀ
ਉਹਨਾਂ ਵੱਲੋਂ
ਮਾਰਕੀਟ ਹੈਗੀ ਆ,
ਜੀ।
ਆਫਰ ਵੀ ਸੀ।
ਹਾਂਜੀ।
ਜੁਗਲ ਕੁੰਦੀ ਹੋਣੀ ਤੇ ਕੀ ਨਾ ਨਹੀਂ ਉਹ।
ਕੁੰਦੀ ਜੀ ਅੱਜ ਆਏ ਨੇ?